ਜੇ ਮੈਂ ਗੱਲ ਕਰਾਂ ਡਿਵੈਲਪਮੈਂਟ ਦੀ, ਅੱਜ ਸਾਡਾ ਦੇਸ਼ ਕਿੰਨਾ ਡਿਵੈਲਪ ਹੋ ਗਿਆ, ਕਿੰਨੀ ਡਿਵੈਲਪਮੈਂਟ ਦੇ ਰਾਹ 'ਚ ਕਿੰਨਾ ਅੱਗੇ ਵੱਧ ਗਿਆ ਸਾਡਾ ਦੇਸ਼?
ਭਾਜੀ, ਇਹ ਪੰਜਵੀਂ ਵੱਡੀ ਅਰਥ ਵਿਵਸਥਾ ਆਪਣਾ ਦੇਸ਼ ਚੱਲ ਰਿਹਾ ਵਾ ਤੇ ਅੱਗੇ ਬਹੁਤ ਵੱਡੇ ਵੱਡੇ ਪਲਾਨ ਨੇ। 370 ਵੀ ਖਤਮ ਹੋਈ ਆ। ਮੋਦੀ ਜੀ ਨੇ ਆਪਣੇ 80 ਕਰੋੜ ਦੇ ਕਰੀਬ ਜਨਤਾ ਨੂੰ ਮੁਫਤ ਰਾਸ਼ਨ ਪ੍ਰੋਵਾਈਡ ਕਰਵਾਇਆ ਵਾ। ਉਸ ਤੋਂ ਬਾਅਦ 14 ਕਰੋੜ ਘਰਾਂ ਦੇ ਵਿੱਚ ਨਲ ਵਿਵਸਥਾ ਕਰਵਾਈ ਆ। 4 ਕਰੋੜ ਦੇ ਕਰੀਬਨ I think ਮਕਾਨ ਬਣਵਾਏ ਨੇ। ਹੋਰ ਬਹੁਤ ਸਕੀਮਾਂ ਨੇ ਭਾਜੀ। ਜਨਧਨ ਯੋਜਨਾ ਹੈ, ਠੀਕ ਹੈ ਜੀ, ਉਹ ਪਹਿਲਾਂ ਕਿਸੇ ਟਾਈਮ 50,000 ਰੁਪਇਆ ਦਿੰਦੀ ਸੀ ਤੇ ਉਸ ਤੋਂ ਬਾਅਦ ਉਹ ਅੱਜ ਉਹ 10 ਲੱਖ ਦੀ ਸਕੀਮ ਮੋਦੀ ਜੀ ਨੇ ਸ਼ੁਰੂ ਕੀਤੀ ਹੋਈ ਆ। ਤੁਸੀਂ ਆਪਣਾ ਕੋਈ ਵੀ ਛੋਟਾ ਬਿਜ਼ਨਸ ਕਰ ਸਕਦੇ ਹੋ। ਆਪਣਾ ਰਾਸ਼ਨ ਕਾਰਡ, ਮੁਦਰਾ ਲੋਨ, ਸੌਰੀ, ਮੁਦਰਾ ਲੋਨ ਦਿਖਾਓ ਆਪਣਾ ਤੁਸੀਂ ਆਪਣਾ, ਤੇ ਅੱਜ ਤੁਹਾਨੂੰ ਉਹ ਪ੍ਰੋਵਾਈਡ ਹੁੰਦਾ ਵਾ।
ਲੋਨ ਦੀ ਗੱਲ।
ਤੁਸੀਂ ਆਪਣਾ ਆਧਾਰ ਕਾਰਡ ਦਿਖਾਓ ਤੇ 10 ਲੱਖ ਤੱਕ ਦੀ ਸਕੀਮ ਚੱਲ ਰਹੀ ਆ। ਹੋਰ ਬਹੁਤ ਵੱਡੀ ਵੱਡੀ ਸਕੀਮਾਂ ਚਲਾਈਆਂ ਨੇ ਲੇਡੀਜ਼ ਲਈ ਬਹੁਤ।